ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਟੈਂਟ ਵਾਲਾ ਮੁੰਡਾ ਆਇਆ ਹੋਇਆ, ਉਹਨੂੰ ਜਗ੍ਹਾ ਦਿਖਾ ਕੇ ਆਉਣਾ ਮੋਟਰ ਤੇ ਜਾ ਕੇ, ਜਿੱਥੇ ਆਪਾਂ ਲੰਗਰ ਭੰਡਾਰਾ ਕਰਨਾ ਹੈ, ਜੁੜੇ ਰਹੋ। ਤੇ ਫਿਰ ਉਸ ਤੋਂ ਬਾਅਦ ਅੱਜ ਜਾਣਾ ਹੈ ਪਟਿਆਲੇ, ਸੌਦਾ ਸੌਦਾ ਸਮਾਨ ਸਮੂਨ ਲੈ ਕੇ ਆਉਣਾ, ਸਪੀਕਰ ਵੀ ਲੈ ਕੇ ਆਉਣਾ। ਓਕੇ। ਹਾਂਜੀ ਦੋਸਤੋ, ਮੋਟਰ ਤੇ ਆਏ ਪਿਆ ਆਪਾਂ, ਭੰਡਾਰਾ ਏ ਕੱਲ ਨੂੰ ਤੁਹਾਨੂੰ ਦੱਸਿਆ ਵੇ ਹੀ ਆ। ਆ ਮਾੜਾ ਜਿਹਾ ਮੈਂ ਦਿਖਾਉਣ ਆਇਆ ਸੀ ਬਿੱਲੂ ਨੂੰ ਕਿ ਜਿੱਥੇ ਟੈਂਟ ਜਾਂ ਲਾਉਣਾ ਏ, ਚਾਨਣੀ ਲਾਉਣੀ ਆ। ਤੇ ਭਾਈ ਆਪਣਾ ਆਹ ਮੂਲੇਪੁਰ ਤੋਂ ਯਾਰ, ਮੇਰੇ ਨਾਲੇ ਅਸੀਂ ਇਕੱਠੇ ਪੜ੍ਹੇ ਪਏ ਆ, ਇੱਕੇ ਕਲਾਸ 'ਚ ਹੁੰਦੇ ਸੀ ਆਪਾਂ, ਹੈ ਨਾ?
ਹੂੰ, ਬਿਲਕੁਲ ਜੀ।
ਹਾਂ, ਤੇ ਇਹਦੀ ਸਪੋਰਟ ਕਰਨੀ ਆ ਯਾਰ ਮੁੰਡੇ ਦੀ, ਇਹਦਾ ਟੈਂਟਾਂ ਦਾ ਕੰਮ ਆ ਜਖਵਾ ਆਪਣੀ ਸੌਰੀ ਮੂਲੇਪੁਰ ਇੱਕੇ ਦੁਕਾਨ ਹੈ ਇਹਦੀ, ਬਿੱਲੂ ਟੈਂਟ ਹਾਊਸ, ਠੀਕ ਆ ਨਾ? ਬਹੁਤ ਵਧੀਆ ਏ, ਮੁੰਡੇ ਦਾ ਸੁਭਾਅ ਬਹੁਤ ਵਧੀਆ ਏ, ਪੈਸੇ ਵੀ ਵਿਚਾਰਾ ਦੇਖ ਕੇ ਘੱਟ ਵੱਧ ਕਰ ਲੈਂਦਾ ਏ ਜੇ ਇਹੀ ਪਾਰਟੀ ਹੁੰਦੀ ਆ। ਤੇ ਆਜੋ ਦੋਸਤੋ, ਖਾਣਾ ਖਾ ਲਈਏ। ਹਾਂਜੀ, ਖਾਣਾ ਖਾ ਕੇ ਦਸਤਾਰ ਬੰਨ ਕੇ ਚੱਲਦੇ ਆਂ ਜੀ ਫਿਰ ਪਟਿਆਲੇ ਤੋਂ, ਸੌਦਾ ਪੱਤਾ ਇਕੱਠਾ ਕਰਨਾ ਹੈਗਾ ਕੱਲ ਨੂੰ ਭੰਡਾਰਾ ਏ, ਤੁਹਾਨੂੰ ਪਤਾ ਹੀ ਆ। ਤੇ ਅੱਜ ਵਾਲਾ ਬਲੌਗ ਵੀ ਦੇਖਿਓ, ਕੱਲ ਵਾਲਾ ਬਲੌਗ ਵੀ ਬਹੁਤ ਵਧੀਆ ਹੋਊਗਾ, ਸਾਰਾ ਦਿਖਾਵਾਂਗੇ ਤੁਹਾਨੂੰ ਭੰਡਾਰੇ ਦਾ, ਉਹਦੇ ਵਿੱਚ ਜੋ ਵੀ ਹੈਗਾ ਏ। ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਕਿਵੇਂ ਲੱਗੀ ਚਾਚੇ ਦੀ ਅੱਜ ਆਊਟਫਿਟ ਦੱਸਿਓ। ਤੇ ਹੁਣ ਚੱਲਦੇ ਆਂ ਪਟਿਆਲੇ ਨੂੰ ਸਮਾਨ ਲੈਣ ਤੇ ਸਾਊਂਡ ਵੀ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ। ਕੱਲ ਨੂੰ ਭੰਡਾਰੇ ਤੇ ਨਾਰਾਇਣਗੜ੍ਹ ਛੰਨਾ ਜ਼ਰੂਰ ਪਹੁੰਚਿਓ, ਚਾਚੇ ਵੱਲੋਂ ਖੁੱਲਾ ਸੱਦਾ। ਸਤਿ ਸ੍ਰੀ ਅਕਾਲ। ਹਾਂਜੀ, ਚੱਲਦੇ ਆਂ ਜੀ ਹੁਣ ਸ਼ਹਿਰ ਨੂੰ, ਜੁੜੇ ਰਹੋ। ਹਾਂਜੀ ਦੋਸਤੋ, ਆਪਾਂ ਜਖਵਾਲੀ ਅੱਡੇ ਪਰਚੀ ਦੇਤੀ ਸੌਦੇ ਪੱਤੇ ਵਾਲੀ, ਤੇ ਬਾਕੀ ਹੁਣ ਸ਼ਹਿਰ ਤੋਂ ਇੱਕ ਖਲ ਜੀ ਲਿਆ ਕੇ ਦੇਣੀ ਆ ਘਰਦਿਆਂ ਨੂੰ, ਦੋ ਤਿੰਨ ਬੋਰੀਆਂ, ਤੇ ਇੱਕ ਸਾਊਂਡ ਲੈ ਕੇ ਆਉਣਾ ਜਿਹੜਾ ਕੱਲ ਕਿਹਾ ਸੀ। ਬਾਕੀ ਚੱਲਦੇ ਆਂ ਪਟਿਆਲੇ, ਜੁੜੇ ਰਹੋ, ਦਿਖਾਉਣੇ ਆ। ਪੰਦਰਾਂ ਸੌ ਦਾ ਪਾ ਦਿਓ ਯਾਰ।
ਪੰਦਰਾਂ ਸੌ ਦਾ?
ਹੂੰ।
ਪੰਦਰਾਂ ਸੌ ਦਾ ਪਾ ਦਿਓ।
ਹਾਂਜੀ ਦੋਸਤੋ, ਡੀਜ਼ਲ ਪਵਾ ਰਹੇ ਹਾਂ, ਫਿਰ ਚੱਲਦੇ ਆਂ ਪਟਿਆਲੇ ਨੂੰ। ਆ ਲੈ ਵੀਰੇ। ਹਾਂਜੀ ਦੋਸਤੋ, ਹਵਾ ਪਵਾ ਰਹੇ ਹਾਂ ਕਾਰ 'ਚ ਤੇ ਚੱਲਦੇ ਆਂ ਫਿਰ ਪਟਿਆਲੇ। ਸਾਊਂਡ ਲੈਂਦੇ ਆ ਸਭ ਤੋਂ ਪਹਿਲਾਂ ਤਾਂ, ਜਿਹੜਾ ਤੁਹਾਨੂੰ ਮੈਂ ਕਿਹਾ ਸੀ ਲੈਣਾ ਹੈ ਆਪਾਂ, ਕੋਈ ਤੇਰਾਂ ਚੌਦਾਂ ਹਜ਼ਾਰ ਦਾ ਵਧੀਆ ਮਿਲ ਜੂਗਾ ਕੰਪਨੀ ਦਾ। ਹਾਂਜੀ ਦੋਸਤੋ, ਪੈਟਰੋਲ ਪਵਾ ਡੀਜ਼ਲ ਪਵਾ ਕੇ ਪਟਿਆਲੇ ਨੂੰ ਜਾ ਰਿਹਾ ਸੀ। ਆ ਮੇਰੇ ਜਿਗਰ ਦੇ ਟੋਟੇ, ਮੇਰੇ ਭਤੀਜ ਆ ਗਏ। ਕਿਹੜਾ ਪਿੰਡ ਆ ਭਤੀਜ? ਠੀਕ ਆ ਠੀਕ ਆ, ਦੂਏ ਦਾ ਆਨੰਦਪੁਰ ਕੇਸ਼ੋ ਆ। ਆਇਓ ਕੱਲ ਨੂੰ ਭੰਡਾਰੇ ਤੇ ਫਿਰ, ਹੋਰਾਂ ਨੂੰ ਵੀ ਕਹਿ ਦਿਓ, ਆਦੇ ਯਾਰ ਮਿੱਤਰਾਂ ਨੂੰ, ਖੁੱਲਾ ਸੱਦਾ ਸਾਰਿਆਂ ਨੂੰ। ਠੀਕ ਆ ਪੁੱਤ, ਹੌਲੀ ਜਾਇਓ। ਤੇ ਇੱਥੇ ਰੁਕਿਆ ਤੀ ਯਾਰ ਮੈਂ, ਭਤੀਜ ਆ ਗਏ, ਕਹਿੰਦੇ ਚਾਚੀ ਝੰਡਾ ਦੇਖ ਕੇ ਅਸੀਂ ਆ ਗਏ। ਦੇਖ ਲਓ, ਪਿਆਰ ਕਰਦੇ ਨੇ ਜਵਾਕ ਹੈ। ਲਵ you ਆ ਮੇਰੇ ਜਿਗਰ ਦੇ ਟੋਟਿਓ, ਅਫਸਰ ਬਣੋ ਪੜ੍ਹ ਲਿਖ ਕੇ, ਮਾਂ-ਬਾਪ ਦਾ ਨਾਮ ਰੋਸ਼ਨ ਕਰੋ। ਤੇ ਹੁਣ ਚੱਲਦੇ ਆਂ ਆਪਾਂ ਪਟਿਆਲੇ ਨੂੰ। ਹਾਂਜੀ, ਚਾਰ ਪੈਂਚਰ ਇਕੱਠੇ ਗੱਡੀ 'ਚ, ਭਤੀਜ ਪੈਂਚਰ ਲਵਾਇਆ। ਹੁਣ ਚੱਲਦੇ ਆਂ ਗਾਹਾਂ ਨੂੰ ਕਿਸੇ ਸ਼ੋਰੂਮ 'ਚ, ਉੱਥੇ ਜਾ ਕੇ ਦੇਖਦੇ ਆਂ ਸਾਊਂਡ ਸਿਸਟਮ ਤੇ ਚੱਲਦੇ ਆਂ। ਹਾਂਜੀ, ਪਟਿਆਲੇ ਆ ਜੀ, ਮੰਡੀ 'ਚ ਖਲ ਲੈਣੀ ਸੀਗੀ, ਖਲ ਦੀਆਂ ਬੋਰੀਆਂ ਲੈ ਕੇ ਚੱਲਦੇ ਆਂ ਫਿਰ ਗਾਹਾਂ, ਫਿਰ ਸਿਸਟਮ ਲੈ ਕੇ ਆਉਣੇ ਆ।
Love you, love you, love you. ਲੈ ਆ ਜਾ ਆ ਭਤੀਜ ਆ ਗਏ ਪਟਿਆਲੇ ਤੋਂ। ਪਟਿਆਲਾ ਹੀ ਆ ਕੇ ਪਿੰਡ ਆ ਕੋਈ?
ਜੀ ਜੀ, ਪਟਿਆਲਾ ਜੀ, ਅਨਾਜ ਮੰਡੀ।
ਠੀਕ ਆ, ਠੀਕ ਆ, ਠੀਕ ਆ। ਹੋਰ ਘਰੇ ਠੀਕ ਨੇ?
ਸਭ ਠੀਕ ਠਾਕ ਜੀ।
ਬਸ ਠੀਕ ਆ, ਠੀਕ ਆ। ਹਾਂ ਜੀ, ਆ ਮੰਡੀ ਚ ਆ ਮੈਂ ਪਟਿਆਲੇ, ਖਲਚੀ ਲੈਣ ਆਇਆ ਤੀ। ਆ ਮੇਰੇ ਭਤੀਜ ਮਿਲ ਗਏ ਮੈਨੂੰ। ਭਤੀਜ ਖੇਤੀਬਾੜੀ ਦਾ ਕੰਮ ਕਰਦੇ ਨੇ, ਫਾਰਮਿੰਗ ਦਾ ਕੰਮ ਕਰਦੇ ਨੇ, ਡੈਰੀ ਦਾ ਕੰਮ ਕਰਦੇ ਨੇ। ਬਹੁਤ ਵਧੀਆ ਸੋਚ ਆ ਯਾਰ ਮੁੰਡਿਆਂ ਦੀ। ਐਂ ਉਹ ਆਪਣਾ ਕੰਮ ਆਪ ਕਰਨਾ ਚਾਹੀਦਾ ਯਾਰ, ਕੰਮ ਛੋਟਾ ਵੱਡਾ ਨਹੀਂ ਦੇਖਣਾ ਚਾਹੀਦਾ ਹੈਗਾ। ਨਾਲੇ ਖੇਤੀ ਦਾ ਕਿੱਤਾ ਤਾਂ ਫੇਲ ਹੋਣ ਵਾਲਾ ਹੀ ਨਹੀਂ ਹੈਗਾ, ਨਾ ਹੀ ਡੈਰੀ ਫਾਰਮ ਵਾਲਾ ਕਿੱਤਾ ਫੇਲ ਹੋਣ ਵਾਲਾ। ਜੇ ਬੰਦਾ ਆਪ ਕਰੇ ਆਪਣੇ ਹੱਥ ਨਾਲ ਚੀਜ਼ ਗਾਹਾਂ ਪਹੁੰਚਾਵੇ ਤਾਂ। ਹੋ ਠੀਕ ਆ? ਹਾਂ ਯਾਰ ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ, ਠੀਕ ਆ। ਲਵ ਜੂ ਆ ਤੁਹਾਨੂੰ ਯਾਰ। ਹਾਂਜੀ, ਆ ਮੰਡੀ 'ਚ ਖੜਾ, ਭਤੀਜ ਮਿਲ ਗਿਆ। ਠੀਕ ਆ ਭਤੀਜਿਆ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਦੱਸੋ?
ਲਵ ਜੂ ਆ ਤੈਨੂੰ ਯਾਰ।
ਤੁਹਾਨੂੰ ਵੀ, ਤੁਹਾਨੂੰ ਵੀ ਲਵ you to ਹੈ ਜੀ।
ਹਾਂ, ਤੇ ਮਾਂ ਬਾਪ ਦਾ ਕਹਿਣਾ ਮੰਨਿਆ ਕਰੋ। ਤੇ ਸ਼ਾਮ ਨੂੰ ਪਾਵਾਂਗੇ ਵੀਡੀਓ ਆ।
ਹਾਂਜੀ ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਜੀ ਸਾਰਿਆਂ ਨੂੰ ਸ਼੍ਰੀ ਗਣੇਸ਼ ਚਤੁਰਥੀ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਹਾਂਜੀ ਦੋਸਤੋ, ਮੱਥਾ ਟੇਕ ਲਿਆ, ਹੁਣ ਚੱਲਦੇ ਆਂ ਜੀ ਗਾਹਾਂ, ਅਗਲਾ ਕੰਮ ਕਰਦੇ ਆਂ ਹੁਣ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆਂ ਜੀ ਅੱਗੇ। ਹਾਂਜੀ ਦੋਸਤੋ, ਉੱਧਰ ਆ ਗਿਆ, ਆਪਾਂ ਜਾਣਾ ਹੈ ਗਊਸ਼ਾਲਾ ਮਾਰਕੀਟ। ਹੁਣ ਕਿਤੇ ਗੱਡੀ ਖੜਾ ਕੇ ਆਪਾਂ ਫਿਰ ਕੋਈ ਥ੍ਰੀ ਵੀਲਰ ਕਰਕੇ ਜਾਂਦੇ ਆ ਉੱਥੇ ਸਪੀਕਰ ਦੇ। ਹਾਂਜੀ ਦੋਸਤੋ, ਗਊਸ਼ਾਲਾ ਮਾਰਕੀਟ ਜਾ ਰਹੇ ਹਾਂ। ਗੱਡੀ ਪਿੱਛੇ ਖੜਾਤੀ ਦੀ ਆਪਾਂ, ਥ੍ਰੀ ਵੀਲਰ ਕਰ ਲਿਆ ਸੀਗਾ। ਬਹੁਤ ਪਹਿਲਾਂ ਵੀ ਚਲੋ ਆਏ ਸੀ ਕਿਤਾਬਾਂ ਲੈਣ ਥ੍ਰੀ ਵੀਲਰ 'ਚ, ਪਰ ਬੁਰਾ ਹਾਲ ਆ ਯਾਰ ਸੜਕਾਂ ਦਾ, ਐ ਟੁੱਟੀਆਂ ਪਈਆਂ ਨੇ ਥਾਂ ਥਾਂ ਦਾ। ਹਾਂਜੀ ਦੋਸਤੋ, ਉਹ ਫਿਰ ਮੈਂ ਲੈ ਕੇ ਨਹੀਂ ਆਂਦਾ ਹੈਗਾ ਯਾਰ, ਘਰ ਤੋਂ ਕੋਈ ਫੋਨ ਆ ਗਿਆ ਸੀਗਾ ਕਿ ਕੈਂਸਲ ਕਰਦੇ ਸਾਰਾ ਕੁਝ। ਕੋਈ ਰਿਸ਼ਤੇਦਾਰੀ ਦੇ ਵਿੱਚ ਮੇਰਾ ਮਤਲਬ ਸਹੁਰਾ ਹੀ ਹੈਗਾ ਯਾਰ, ਬਹੁਤ ਬਿਮਾਰ ਹੈਗੇ ਨੇ, ਮੁਸ਼ਕਲੇ ਲੱਗਦਾ ਉਹਨਾਂ ਦਾ, ਮਤਲਬ ਕਹਿੰਦੇ ਪਾਣੀ ਪੂਣੀ ਚਮਚਿਆਂ ਨਾਲੇ ਪਾ ਰਹੇ ਨੇ, ਹਸਪੀਟਲ ਦਾਖਲ ਨੇ। ਫਿਰ ਜਿਹੜਾ ਆਪਾਂ ਲੰਗਰ ਕਰਨਾ ਸੀ ਉਹ ਵੀ ਹੁਣ ਕੈਂਸਲ ਕਰ ਰਹੇ ਹਾਂ, ਠੀਕ ਆ ਨਾ, ਕਿਉਂਕਿ ਜੇ ਇੱਧਰ ਮੈਂ ਹੁਣ ਲੰਗਰ ਕਰ ਲਿਆ, ਉੱਧਰ ਕੋਈ ਸੁਨੇਹਾ ਆ ਗਿਆ, ਫਿਰ ਵਿੱਚ ਵਿਚਾਲੇ ਭੱਜੂਗਾ, ਠੀਕ ਆ ਨਾ। ਇਸ ਕਰਕੇ ਕੋਈ ਗੱਲ ਨਹੀਂ। ਪਤਾ ਨਹੀਂ ਕੀ ਚੱਕਰ ਆ ਯਾਰ, ਜਦ ਵੀ ਆਪਾਂ ਕਰਨ ਲੱਗਦੇ ਆ ਨਾ, ਇਸ ਵਾਰ ਵਿੱਚ ਦਿੱਕਤਾਂ ਬਹੁਤ ਆ ਰਹੀਆਂ ਨੇ, ਕੁਛ ਨਾ ਕੁਛ ਗੱਲ ਹੋਏ ਜਾਂਦੀ ਆ ਯਾਰ, ਪਤਾ ਨਹੀਂ ਕੀ ਚੱਕਰ ਹੈਗਾ ਇਹ। ਨਹੀਂ ਆਪਣੀ ਤਾਂ ਪੂਰੀ ਤਿਆਰੀ ਦੀ ਯਾਰ, ਹਲਵਾਈ ਵੀ ਕਰ ਲਿਆ ਦੀ, ਸਮਾਨ ਦੀ ਪਰਚੀ ਵੀ ਦੇ ਜਾਂਦੀ ਦੀ, ਸਾਰਾ ਕੁਝ ਓਕੇ ਕਰਤਾ ਦੀ ਯਾਰ। ਹਾਂਜੀ ਦੋਸਤੋ, ਪਿੰਡ ਆ ਗਿਆ ਮੈਂ, ਹਲ ਲਿਆਂਦੀ ਆ ਆਹ ਪਸ਼ੂਆਂ ਵਾਸਤੇ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ ਸਾਰੇ? ਤੇ ਇੱਕ ਗੱਲ ਹੋਰ ਯਾਰ, ਸਹੁਰਿਆਂ 'ਚ ਬਿਮਾਰ ਹੋ ਗਿਆ ਸੀ ਮੇਰੇ ਸਹੁਰਾ ਸਾਹਿਬ, ਉਸ ਕਰਕੇ ਭੰਡਾਰਾ ਆਪਾਂ ਕੈਂਸਲ ਕਰਤਾ ਲੰਗਰ ਜਿਹੜਾ ਕਰਨਾ ਸੀ। ਹੁਣ ਦੇਖਦੇ ਹਾਂ ਕਦੋਂ ਹੋਊਗਾ ਯਾਰ, ਸੀਰੀਅਸ ਹੀ ਹੈਗੇ ਨੇ ਉਹ, ਇਸ ਗੱਲ ਕਰਕੇ। ਉਹ ਠੀਕ ਠਾਕ ਹੋ? ਹਾਂਜੀ, ਆਜੋ ਚਾਹ ਰੋਟੀ ਖਵਾ ਦਈਏ ਤੁਹਾਨੂੰ ਯਾਰ ਦੁਪਹਿਰ ਦੀ ਸਾਰਿਆਂ ਨੂੰ। ਤੇ ਹਾਂਜੀ ਦੋਸਤੋ, ਹੁਣ ਬਲੌਗ ਮਤਲਬ ਦਾ ਆਪਾਂ ਸਮਾਪਤੀ ਕਰਨ ਲੱਗੇ ਆ। ਮੈਂ ਤੁਹਾਨੂੰ ਦੱਸਿਆ ਇਹਦੀ ਘਰਦਿਆਂ ਨੂੰ ਛੱਡ ਕੇ ਆਉਣਾ ਹੈ ਰਿਸ਼ਤੇਦਾਰੀ 'ਚ, ਇਸ ਕਰਕੇ ਉਹ ਆਪਾਂ ਜਿਹੜਾ ਲੰਗਰ ਤੀ ਉਹ ਕੈਂਸਲ ਕਰਿਆ ਏ। ਜਿੰਨਾ ਵੀ ਅੱਜ ਆ ਬਲੌਗ ਬਣਿਆ ਏ, ਇੰਨਾ ਕੁ ਆਪਾਂ ਪਾ ਦੇਣਾ ਹੈਗਾ ਏ ਯਾਰ, ਠੀਕ ਆ ਨਾ? ਕਿਉਂਕਿ ਹੁਣ ਮੈਂ ਬਾਹਲਾ ਜਾਂ ਛੱਡ ਕੇ ਆਉਣਾ ਏ, ਬਾਹਲਾ ਖੜਨਾ ਖੁੜਨਾ ਨਹੀਂ ਮੈਂ ਹੈਗਾ। ਮਤਲਬ ਆ ਫੋਨ ਘਰੇ ਰੱਖ ਜਾਣਾ ਏ ਮੈਂ ਆਹ, ਜਦ ਤੱਕ ਚਲੋ ਆਹ ਐਡਿਟ ਕਰਕੇ ਮੁੰਡਾ ਪਾ ਦੂਗਾ ਆਹ। ਹੋਰ ਦੱਸੋ, ਠੀਕ ਹੋ ਯਾਰ? ਤੁਹਾਨੂੰ ਸਾਰਿਆਂ ਨੂੰ ਲਵ you ਯਾਰ, ਸਤਿ ਸ੍ਰੀ ਅਕਾਲ ਮੇਰੇ ਚਾਹਣ ਵਾਲੇ ਜਿਗਰ ਦੇ ਟੋਟਿਆਂ ਨੂੰ। ਤੇ ਇੱਕ ਪੋਡਕਾਸਟ ਆਪਣਾ ਯਾਰ ਹੋਰ ਵੀ ਆਊਗਾ, ਆਪਣੀ ਗੱਲ ਚੱਲ ਰਹੀ ਆ ਕਿਸੇ ਨਾਲ, ਉਹ ਕਿਸੇ ਦਿਨ ਹਫਤੇ ਦਸ ਦਿਨ ਤੱਕ ਚੰਡੀਗੜ੍ਹ ਜਾ ਕੇ ਆਪਾਂ ਪੋਡਕਾਸਟ ਕਰਕੇ ਆਵਾਂਗੇ। ਤੇ ਹੁਣ ਤਾਂ ਜਿਹੜਾ ਲੰਗਰ ਆਪਾਂ ਲਾਉਣਾ ਸੀਗਾ ਭੰਡਾਰਾ ਆ, ਤਾਂ ਹੁਣ ਘੱਟੋ ਘੱਟ ਪੰਦਰਾਂ ਵੀਹ ਦਿਨਾਂ ਤੇ ਉਹ ਗੱਲ ਗਈ ਅੱਗੇ ਜਾ ਕੇ। ਤੇ ਕੋਸ਼ਿਸ਼ ਕਰਾਂਗੇ ਚੰਡੀਗੜ੍ਹ ਤੁਹਾਡੇ ਕੋਲ ਮਾਰ ਕੇ ਜਾਂਦੇ ਆ ਗੇੜਾ ਯਾਰ। ਬਾਕੀ ਲਵ you ਤੁਹਾਨੂੰ। ਅੱਜ ਦੇ ਬਲੌਗ ਦਾ ਆਪਾਂ ਇੱਥੇ ਦਾ ਐਂਡ ਕਰਦੇ ਹਾਂ। ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਸਾਰੇ। ਤੇ ਯਾਰ ਇੱਕ ਗੱਲ ਹੋਰ, ਜਿਹੜਾ ਸਪੀਕਰ ਲੈਣ ਗਏ ਸੀ ਉਹ ਫਿਰ ਪੋਸਟਪੋਨ ਕਰਤਾ ਆਪਾਂ, ਤੇ ਉਹ ਤੁਹਾਨੂੰ ਦੱਸਿਆ ਹੀ ਆ ਕਿ ਰਿਸ਼ਤੇਦਾਰੀ ਕਰਕੇ। ਚਲੋ ਠੀਕ ਆ ਯਾਰ।